ਸੋ ਅੱਜ ਸਪੈਸ਼ਲ ਬਟਾਲਾ ਦੀ ਮਸ਼ਹੂਰ ਦੁਕਾਨ ਵਿਖਾਵਾਂਗੇ ਤੁਹਾਨੂੰ ਕਿ ਜਿੱਥੇ ਸਪੈਸ਼ਲ ਦੇਸ਼ ਤਿਆਰ ਕੀਤੀ ਜਾਂਦੀ ਹੈ ਕਹਿੰਦੇ ਨੇ ਕਿ 100 ਮਹੀਨੇ ਦੀ ਸੋਗਾਤ ਤਿਆਰ ਹੁੰਦੀ ਹੈ ਕੀ ਸੋਗਾਤ ਹੈ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਬਟਾਲਾ ਸ਼ਹਿਰ ਵੱਡੇ ਬਾਜ਼ਾਰ ਦੀਆਂ ਜਿੱਥੇ ਕੀ 1972 ਦੀ ਦੁਕਾਨ ਹੈ ਇੱਥੇ ਅੰਦਰ ਸੇ ਤਿਆਰ ਹੁੰਦੇ ਨੇ ਤੇ ਨਾਲ ਦੀ ਨਾਲ ਮਾਲ ਕੁੜੇ ਤਿਆਰ ਹੁੰਦੇ ਨੇ ਸੋ ਬਹੁਤ ਵਧੀਆ ਸਾਰ ਸੁਥਰੇ ਢੰਗ ਦੇ ਨਾਲ ਜਿਹੜੇ ਨੇ ਲੱਡੂ ਵੀ ਤਿਆਰ ਹੁੰਦੇ ਨੇ ਬਹੁਤ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਤੇ ਤਿਆਰ ਹੁੰਦੀਆਂ ਨੇ ਅੰਦਰਸੇ ਜਿਹੜੇ ਨੇ ਜਿਹੜੇ ਅੰਦਰਸੇ ਨੇ ਉਹ 10 ਮਹੀਨੇ ਦੇ ਵਿੱਚ ਇੱਕ ਵਾਰ ਹੀ ਜਰਾਏ ਇੱਕ ਮਹੀਨਾ ਪੂਰਾ 10 ਮਹੀਨਾ ਪਿਆਰ ਹੁੰਦੇ ਆ ਅੰਦਰਸੇ ਅੰਦਰਸੇ ਤੇ ਮਾਲਪੂਰੇ ਤਿਆਰ ਹੁੰਦੇ ਨੇ ਆਪਾਂ ਬਟਾਲਾ ਸ਼ਹਿਰ ਦੀ ਮਸ਼ਹੂਰ ਦੁਕਾਨ ਹੈ 1972 ਦੀ ਦੇਲੇ ਦੀ ਕੋ ਅੱਜ ਵੀ ਲੋਕ ਪਿਆਰ ਦਿੰਦੇ ਨੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕੀ ਤਿਆਰ ਹੁੰਦਾ ਤੇ ਕਿੰਨਾ ਕੁ ਪਿਆਰ ਮਿਲਦਾ ਏ ਲੋਕਾਂ ਨੂੰ ਲੋ ਗੱਲਬਾਤ ਕਰਦੇ ਆ ਤਸਵੀਰ ਤੁਹਾਨੂੰ ਇੱਕ ਦਿਖਾ ਦਾਂਗੇ ਗਰਮ ਗਰਮ ਮਾਲ ਪੂੜੇ ਤਿਆਰ ਹੁੰਦੇ ਪਏ ਨੇ ਤੇ ਨਾਲ ਦੀ ਨਾਲ ਨਾਲ ਦੀ ਨਾਲ ਅੰਦਰਸੇ ਵੀ ਤਿਆਰ ਕਰਦੇ ਨੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਏ ਕਿਉਂਕਿ 16ਵੇਂ ਦਿਨ ਦੀ ਸੁਗਾਤ ਕਿਹਾ ਜਾਂਦਾ ਏ ਅੰਦਰਸਿਆਂ ਨੂੰ ਤੇ ਮਾਲ ਪੂੜਿਆਂ ਨੂੰ ਆਪਾਂ ਗੱਲਬਾਤ ਕਰਦੇ ਆ ਕੀ ਕਹਿਣਾ ਏ ਸੋ ਨਮਸਕਾਰ ਭਾਜੀ ਕੀ ਨਾਮ ਦੇ ਜਰਨਾ ਕਾਲਾ ਜੀ ਕਾਲਾ ਜੀ ਕਿੰਨੀ ਦੁਕਾਨ ਪੁਰਾਣੀ ਹੈ ਤੁਹਾਡੀ ਇਹ ਲਾਓ 50-55 ਸਾਲ ਪੁਰਾਣੀ ਹੋ ਗਈ ਹਾਂਜੀ 50-55 ਸਾਲ ਪੁਰਾਣੀ ਸੋ ਕਿੰਨੀਆਂ ਕਿੰਵੀਂ ਪੀੜ੍ਹੀ ਜਿਹੜੀ ਕੰਮ ਕਰਦੀ ਫਿਰੂ ਇਹ ਫਿਰ ਪਹਿਲਾਂ ਦਾੜੀ ਜੀ ਮੱਤ ਲਵਾਈ ਜੀ ਉਸ ਤੋਂ ਬਾਅਦ ਛਾਸੀ ਤੋਂ ਬਾਅਦ ਨਾ ਫੇਰ ਆਪੇ ਬੈਠਾ ਜੀ ਦੁਕਾਨ ਤੇ ਜੀ ਸੋ ਕਿੰਨਾ ਕ ਪਿਆਰ ਮਿਲਦਾ ਫਿਰ ਲੋਕਾਂ ਦਾ ਲੋਕਾਂ ਦਾ ਪਿਆਰ ਹੈ ਜੀ ਪਿਆਰ ਦਾ ਇੱਥੇ ਬੜੀ ਬੜੀ ਗੁਰੂ ਹੁੰਦੇ ਨੇ ਜੀ ਲੈ ਸਾਰੇ ਬੰਦੇ ਚੰਗੇ ਹੁੰਦੇ ਨੇ ਲੈ ਸੌਦਾ ਤੋ ਮਾਲਪੂਰੇ ਦੇ ਵਿੱਚ ਕੀ ਕੀ ਬਣਦਾ ਜੀ ਕੀ ਕੀ ਪੈਂਦਾ ਕੀ ਕਿਦਾਂ ਤਿਆਰ ਕਰਦੇ ਹੋ ਮਾਲ ਪੂਰਾ ਦੁੱਧ ਹੁੰਦਾ ਜੇ ਸੋਜੀ ਖੰਡ ਸੌ ਫਟ ਕਾਲੀ ਮਿਰਚ ਤੇ ਜਿਹੜੇ ਦੂਜੇ ਮਾਲਪੂਰੇ ਖੋਏ ਵਾਲੇ ਸਰ੍ਹ헵 ਆਤਵਾਰ ਬਲਾਈ ਦੇ ਜੀ ਉਹ ਖੋਏ ਵਾਲੇ ਬਲਾਈ ਦੇ 7-8 ਪ੍ਰਾਤਾ ਬਲਾਈ ਦੀਆਂ ਮੁਕਤਮ ਹੋ ਜਾਂਦੇ ਨੇ 3-4 ਤੇ ਡੇਲੀ ਕਿੰਨਾ ਕੁ ਸਮਾਨ ਤਿਆਰ ਕਰਦੇ ਹੋ ਇਹ ਮਹਾਰਾਜ ਜੀ ਬਹੁਤ ਕਿਰਪਾ ਜੀ ਜਿੱਦਾਂ ਬਣਾਈ ਦਾ ਰਾਤ ਨੂੰ ਫ੍ਰੈਸ਼ ਹੋ ਜਾਂਦਾ ਜੀ ਜੀ ਅੱਜ ਗੋਲਵੇ ਲੱਡੂ ਬਣਾਈਦੇ ਜੀ ਜੀ ਮਾਲਪੂਰਾ ਜਲੇਬੀ ਅੰਦਰਸਾ ਇਹ ਰੋਜ਼ ਬੰਦਾ ਅੰਦਰਸੇ ਨੂੰ ਕਹਿੰਦੇ ਉਹ ਸੁਗਾਤ ਕਿਹਾ ਜਾਂਦਾ ਏ ਸੁਗਾਤ ਅਮਰਤੀ ਜਿਹੜੀ ਆ ਸਿਰਫ ਆਤਵਾਰ ਅਮਰਤੀ ਦਾ ਅਮਰਤੀ ਵਿੱਚ ਕੀ ਕੀ ਬਣਾਉਂਦੇ ਹੋ ਕੀ ਕੀ ਪਾਉਂਦੇ ਹੋ ਅਮਰਤੀ ਸਿਰਫ ਦਾਲ ਦੀ ਬਾਤ ਹੁੰਦੀ ਦਾਲ ਦੀ ਬਣਦੀ ਆ ਉਹਦੇ ਵਿੱਚ ਕੁਛ ਨਹੀਂ ਪੈਣਾ ਹੋਰ ਉਹ ਵੀ ਸੋਣ ਵੀ ਨਹੀਂ ਤਿਆਰ ਹੁੰਦੀ ਓ ਸੋਣ ਮਿਨਾਂਦੇ ਉਹ ਐਤਵਾਰ ਐਤਵਾਰ ਕੱਢਣੀ ਹੁੰਦੀ ਆ ਅੱਛਾ ਉਹ ਕਦ ਨਹੀਂ ਕੱਢਣੀ ਐ ਐਤਵਾਰ ਜਲੇਬੀ ਤੇ ਅਮਰਤੀ ਆਪਰ ਕੱਢੀ ਕਰਦੇ ਆ ਸੁਗਾਤ ਜਿਹੜਾ ਸਮਾਨ ਆ ਤੁਹਾਡਾ ਬਟਾਲੇ ਚ ਤੇ ਲੋਕ ਜਿਹੜੇ ਨੇ ਖਾਂਦੇ ਨੇ ਤੇ ਕਿੱਥੋਂ ਕਿੱਥੇ ਲੈ ਕੇ ਜਾਂਦੇ ਨੇ ਇਹ ਬੜੇ ਬੜੇ ਦੂਰੋਂ ਦੇ ਜਾਣ ਅੱਛਾ ਕਿੱਥੇ ਕਿੱਥੇ ਜਾਂਦਾ ਜੀ ਇਹ ਆਪਣੇ ਰਿਸ਼ਤੇਦਾਰਾਂ ਇਨੂੰ ਸਗਾਤ ਕਿਹਾ ਜਾਂਦਾ ਸੋਣ ਮਹੀਨੇ ਦੀ ਸਗਾਤ ਕਿਹਾ ਜਾਂਦਾ ਦਰਸੇ ਤੇ ਨਾਲ ਕੀ ਕਹਿੰਦੇ ਨੇ ਇਹਨੂੰ ਮਾਲਕੂੜਾ ਮਾਲਕੂੜਾ ਗੋਨਮਾ ਲੱਡੂ ਹੋ ਗਿਆ ਜੀ ਇਹ ਵੀ ਗੋਨਮੇ ਲੱਡੂ ਬਹੁਤ ਗਾਸ਼ ਲੋਕੀ ਲੈ ਕੇ ਜਾਂਦੇ ਨੇ ਜੀ 210 10 ਲੈ ਲੈ ਰਿਸਤੇ ਤਰਾਂ ਨੂੰ ਦੇ ਲਈ ਦੁਕਾਨ ਕਿੱਥੇ ਤੁਹਾਡੀ ਆਪਣੀ ਦੁਕਾਨ ਦਾ ਐਡਰੈਸ ਦੱਸੋ ਜਿਹੜੇ ਦਰਸ਼ਕ ਦੇ ਦੇਵੇ ਭੱਡੇ ਵੀ ਆਰ ਵੱਡੀ ਲਵਾਈ ਕਾਲਾ ਜੀ ਗੁਰਦੁਆਰਾ ਡੇਦਾ ਸਾਹਿਬ ਦੇ ਨਾਲ ਹੀ ਠੀਕ ਜੀ ਉਹ ਵਧੀਆ ਪਿਆਰ ਮਿਲੀ ਜਾਂਦਾ ਜੀ ਲੋਕਾਂ ਦਾ ਫਿਰ ਹਾਂਜੀ ਹਾਂਜੀ ਵਧੀਆ ਮਿਲਦਾ ਪਿਆ ਸੋ ਗਲਬਾੜ ਕੀਤੀ ਹੈ ਜੀ ਉਹਨਾਂ ਨੇ ਕਹੇ ਜੀ ਬੜਾ ਪਿਆਰ ਮਿਲਦਾ ਹੈ ਬਟਾਰਾ ਸ਼ਹਿਰ ਤੋਂ ਨਹੀਂ ਬਾਹਰ ਫੋਰਨ ਥੱਕਵੀ ਜਰੇ ਨੇ ਐਤੋਂ ਅੰਦਰ ਅਸੇ ਤੇ ਮਾਲ ਪੂਰੇ ਜਾਂਦੇ ਨੇ ਸੋ ਤਸਵੀਰਾਂ ਇੱਕ ਤੁਹਾਨੂੰ ਦਿਖਾ ਦਾਂਗੇ ਕਿ ਕਸਟਮਰ ਵੀ ਜਰੇ ਨੇ ਸੋ ਇਹ ਕੋਈ ਜਰੀਆਂ ਤੇ ਲੈਣਾ ਲੱਗ ਜਾਂਦੀਆਂ ਨੇ ਕਸਟਮਰ ਲੈ ਕੇ ਜਾਂਦੇ ਨੇ ਤੇ ਨਾਲ ਦੇ ਨਾਲ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਪੈਕ ਕਰਕੇ ਜਰੇ ਉੱਤੇ ਭੇਜਦੇ ਨੇ ਜਿੱਥੇ ਜਿੱਥੇ ਉਹਨਾਂ ਦੇ ਰਿਸ਼ਤੇਦਾਰ ਭੈਣ ਭਰਾ ਬੈਠੇ ਹੁੰਦੇ ਨੇ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਇੱਥੇ ਕਸਟਮਰ ਲੈਣ ਆਉਂਦੇ ਨੇ ਲੇ ਆਉਂਦੇ ਨੇ ਤੇ ਪੈਕ ਕਰਾਉਣ ਆਉਂਦੇ ਆ ਆਪਣਾ ਮੇਰੀ ਗੱਲਬਾਤ ਕਰਾਂਗੇ ਕੀ ਕਹਿਣਾ ਨਾ ਓਕੇ ਸੋ ਜਿਹੜੇ ਕਸਟਮਰ ਆਂਦੇ ਨੇ ਆਪਾਂ ਕਸਟਮਰ ਨਾਲ ਵੀ ਗੱਲਬਾਤ ਕਰਾਂਗੇ ਕਿੱਦਾਂ ਦਾ ਟੇਸ ਲੱਗਦਾ ਤੇ ਕੀ ਕੁਝ ਪਾਉਂਦੇ ਨੇ ਤੇ ਕੀ ਜਾਦੂ ਹੈ ਨਾ ਦੇ ਹੱਥਾਂ ਦੇ ਵਿੱਚ ਮਾਲਪੂੜਾ ਤੰਗ ਰਸੇ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਨਮਸਕਾਰ ਨਮਸਕਾਰ ਕੀ ਨਾਮ ਦੇ ਦਿਨੇਸ਼ ਜੀ ਦਿਨੇਸ਼ ਜੀ ਤੁਸੀਂ ਵੀ ਫਿਰ ਅੰਦਰਸੇ ਤੇ ਉਹ ਮਾਲਪੂੜਾ ਲੈ ਆਣਾ ਹੈ ਪੰਜ ਕਿੰਨੀ ਕੀ ਪੁਰਾਣੀ ਦੁਕਾਨ ਹੈ ਫਿਰ ਆ ਤੁਹਾਡੀ ਬਹੁਤ ਪੁਰਾਣੀ ਦੁਕਾਨ ਹੈ ਬਸ ਹਾਂ ਤੇ ਵੀ ਬਾਈ ਚਾ ਲੋਗੇ ਮੈਨੂੰ ਬੰਦਿਆ ਸੋ ਫਿਰ ਕਿੱਥੇ ਕਿੱਥੇ ਭੈਣ ਭਰਾਵਾਂ ਨੂੰ ਤੁਸੀਂ ਭੇਜਦੇ ਹੋ ਇਹ ਚੀਜ਼ ਕਹਿੰਦੇ ਨੇ 10 ਮਹੀਨੇ ਦੀ ਸਗਾਤ ਹਨ ਨੂੰ ਕਿਹਾ ਜਾਂਦਾ ਹਾਂ ਬਿਲਕੁਲ ਜੀ 10 ਮਹੀਨੇ ਦੀ ਬਿਲਕੁਲ ਸਗਾਤ ਹੈ ਜੀ ਜੀ ਇਸ ਸਾਲ ਚ ਇੱਕ ਵਾਰ ਹੀ ਖੁੱਲਦੀ ਹੈ ਮਹੀਨੇ ਚ ਉਹ ਮਹੀਨੇ ਚ ਇੱਕ ਵਾਰ ਹੀ ਬਣਾਉਂਦੇ ਨੇ ਅੰਦਰ ਸੇਵ ਕਰਾ ਜਿਵੇਂ ਆ ਤੇ 10 ਮਹੀਨੇ ਬਣਾਉਂਦੇ ਨੇ ਕਿੱਥੇ ਕਿੱਥੇ ਭੇਜਦੇ ਫਿਰ ਆਪਣੇ ਭੈਣ ਭਰਾਵਾਂ ਤੇ ਬਹੁਤ ਬਹੁਤ ਦੂਰ ਪਈ ਸੀ ਜੀ ਅੱਛਾ ਕਿੱਦਾਂ ਦਾ ਫੇਰ ਜਿਵੇਂ ਕਿਤੇ ਵੀ ਜਾਣਾ ਹੋਵੇ ਆਪਾਂ ਕੋ ਸਪੈਸ਼ਲ ਸਾਨੂੰ ਫੋਨ ਕਰਕੇ ਕਹਿੰਦੇ ਸਾਡੇ ਵੱਸੇ ਅੰਦਰ ਸਈਏ ਮਾਲਪੁਰੇ ਲੈ ਕੇ ਆਵਾਂ ਜ मेरा फाइन ਨੱਕ ਪੈਕ ਕਰਵਾ ਕੇ ਲੈ ਕੇ ਜਾਈਦਾ ਜੀ ਜੀ ਹਾਂਜੀ ਸੋ ਫਿਰ ਉਹ ਜਦੋਂ 19 ਮਹੀਨਾ ਚੜਦਾ ਹੁੰਦਾ ਹੁਣ ਤਾਂ ਤੁਹਾਨੂੰ ਫੋਨ ਆਏ ਜਦੋਂ ਕਿਸੇ ਨੂੰ ਪਤਾ ਲੱਗਦਾ ਨਾ ਕਿ ਇਹਨਾਂ ਨੇ ਸਾਡੇ ਵੱਲ ਆਣਾ ਜੀ ਉਹ ਸਾਨੂੰ ਸਪੈਸ਼ਲ ਫੋਨ ਕਰਦੇ ਨੇ ਜੀ ਆਹ ਤੁਹਾਡੇ ਵਾਸਤੇ ਲੈ ਕੇ ਆਣਾ ਅੰਦਰ ਅਸੇ ਤੇ ਬਾਹਰ ਲੈ ਕੇ ਆਉਂਦਾ ਮੱਈ ਨਾ ਵੀ ਲੈ ਕੇ ਆਇਆ ਅੱਛਾ ਤੁਹਾਡੇ ਕੋਲ ਇਹ ਜੀ ਜੀ ਲੈ ਕੇ ਐਨੀ ਫੇਮਸ ਹੋਈ ਬਟਾਲੇ ਦੇ ਮਸ਼ਹੂਰ ਕਿੰਨੀ ਕਿ ਪੁਰਾਣੀ ਦੁਕਾਨ ਹੈ ਜੀ ਬਾਕੀ ਪੁਰਾਣੀ ਹੈ ਮੈਂ ਤਾਂ 20-22 ਸਾਲ ਤੋਂ ਤੁਹਾਨੂੰ ਉਹ ਦਿਖਾਉਂਦੇ ਆ ਜੀ ਹਾਂਜੀ ਸੋ ਗੱਲਬਾਤ ਕਰਦੇ ਆ ਹੋਰ ਵੀ ਇੱਥੇ ਮੌਜੂਦ ਨੇ ਆਪਾਂ ਕੀ ਕਹਿਣਾ ਉਹਨਾਂ ਦਾ ਸਤ ਮੁਸ਼ਕਰਾ ਕੀ ਨਾਮ ਦੇ ਰਣਨ ਸਾਹਿਲ ਸਾਹਿਲ ਦੀ ਫਿਰ ਇੱਕ ਤੁਸੀਂ ਵੀ ਲੈਣ ਆਇਓ ਹਾਂਜੀ ਹਾਂਜੀ ਇਹ ਇਸ ਮਹੀਨੇ ਮਿਲਦੀ ਹੈ ਆਈਟਮ ਇਹ 12 ਮਹੀਨਿਆਂ ਚ ਇੱਕ ਮਹੀਨਾ ਬਣਾਉਂਦੇ ਨੇ ਸੋਨ ਦੇ ਮਹੀਨੇ ਕਾਫੀ ਮਸ਼ਹੂਰ ਆਈਟਮ ਹੈ ਮਾਲਪੂਰੀ ਦੇ ਅੰਦਰッセ ਤੇ ਐਤਵਾਰ ਨੂੰ ਇਹ ਅਮਰਤੀ ਵਿਕੜਦੇ ਨੇ ਜੋ ਕਿ ਬਹੁਤ ਹੀ ਇਨਾਂ ਦੀ ਮਸ਼ਹੂਰ ਤੇ ਫੇਮਸ ਚੀਜ਼ ਹੈ ਜੋ ਕਿ ਲੋਕੀ ਦੂਰ ਦੂਰ ਤੋਂ ਲੈਣ ਆਉਂਦੇ ਨੇ ਇਹਨਾਂ ਕੋਲ ਲੋਕੀ ਇਥੋਂ ਪੈਕ ਕਰਾ ਕੇ ਵੀ ਬਾਹਰ-ਬਾਹਰ ਭੇਜਦੇ ਨੇ ਬਾਹਰ ਦੇਸ਼-ਵਿਦੇਸ਼ ਵਿੱਚ ਵੀ ਇਹਨਾਂ ਦੇ ਗੋਲਵੇਂ ਲੱਡੂ ਵਗੈਰਾ ਜਾਂਦੇ ਨੇ ਪੈਕ ਹੋ ਕੇ ਇਹ ਬਹੁਤ ਹੀ ਮਸ਼ਹੂਰ ਦੁਕਾਨ ਹੈ ਕਿੱਥੇ ਦੁਕਾਨ ਹੈ ਇਹ ਬਹੁਤ ਹੀ ਪੁਰਾਣੀ ਦੁਕਾਨ ਹੈ ਕਿੱਥੇ ਦੁਕਾਨਾਂ ਨੇ ਇਹ ਵੱਡੇ ਬਿਯਾਰ ਦੇ ਵਿੱਚ ਇਹਨਾਂ ਦੀ ਬਹੁਤ ਹੀ ਪੁਰਾਣੀ ਅੱਜ ਤੋਂ 50 50 55 ਸਾਲ ਪੁਰਾਣੀ ਦੁਕਾਨ ਹੈ ਕਿੱਥੇ ਤੁਹਾਨੂੰ ਅਮਰਤੀ ਜਲੇਬੀ ਲੈਣ ਲੱਗ ਕੇ ਮਿਲਦੀ ਹੈ ਉਹ ਕਿੱਥੇ-ਕਿੱਥੇ ਫਿਰ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਤੁਸੀਂ ਭੇਜ ਦਿਓ ਅਨਦਰਸੇ ਤੇ ਮਾਲਪੁਰਾ ਇਹ ਪਠਾਨਕੋਟ ਚੰਡੀਗੜ੍ਹ ਦਿੱਲੀ ਤੱਕ ਅਸੀਂ ਪੈਕ ਕਰਾ ਕੇ ਭੇਜਨੇ ਆ ਰਿਸ਼ਤੇਦਾਰਾਂ ਨੂੰ ਇਹਨਾਂ ਦਾ ਮਾਲ ਪੁੜੇ ਤੇ ਅੰਦਰਸੇ ਇਹ ਬਹੁਤ ਹੀ ਵਧੀਆ ਚੀਜ਼ ਬਣਾਉਂਦੇ ਨੇ ਬਹੁਤ ਹੀ ਪਤਾਜੀ ਫਰੈਸ਼ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਕਿ ਬੜੀ ਪੁਰਾਣੀ ਦੁਕਾਨ ਆ 50 55 ਸਾਲ ਪੁਰਾਣੀ 1972 ਦੀ ਦੁਕਾਨ ਆ ਜੀ ਅੰਦਰਸੇ ਤੇ ਮਾਲਪੁੜੇ ਪਰ ਇਹ ਫੇਮਸ ਨੇ ਵੱਡੇ ਬਾਜ਼ਾਰ ਡੇਰਾ ਸਾਹਿਬ ਗੁਰਦੁਆਰੇ ਦੇ ਲਾਗੇ ਦੁਕਾਨ ਆ ਜੀ ਜੇ ਕਿਸੇ ਨੇ ਅੰਦਰਸੇ ਲੈਣੇ ਹੋਣ ਤੇ ਖਾਣੇ ਹੋਣ ਤੇ ਪਲੀਜ਼ ਆ ਕੇ ਵਿਜ਼ਿਟ ਕਰ ਸਕਦਾ ਬਟਾਲਾ ਦੇ ਵਿੱਚ 1972 ਦੀ ਦੁਕਾਨ ਆ ਜੀ ਬਹੁਤ ਵਧੀਆ ਸਮਾਨ ਬਣਾਉਂਦੇ ਨੇ ਅੰਦਰ ਅੱਸੇ ਸੋਨ ਮਹੀਨੇ ਦੇ ਸੁਗਾਤ ਕਿਹਾ ਜਾਂਦਾ ਕਨਾਲ ਦੀ ਨਾਲ ਮਾਲਪੁੜੇ ਵੀ ਕਿਹਾ ਜਾਂਦਾ ਇੱਥੋਂ ਪੈਕ ਹੋ ਕੇ ਆਪਣੇ ਰਿਸ਼ਤੇਦਾਰ ਭੈਣਾ ਭਰਾਉਣ ਵੀ ਲੋਕ ਜਰੇ ਨੇ ਕੋ ਚਾਹਦੇ ਨੇ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਪਵਨ ਅਗਰਵਾਲ ਦਾ ਲਕੀ ਰਾਜਪੂਰ ਬਟਾਲਾ